ਮੇਰੇ ਤਾਂ ਲੱਗਦਾ ਕਿਸੇ ਨੇ ਕਰਮ ਹੀ ਬੰਨ੍ਹ ਦਿੱਤੇ ਨੇ, ਕਿਸੇ ਨੇ ਲੇਖ ਹੀ ਬੰਨ੍ਹ ਦਿੱਤੇ ਨੇ। ਤੁਸੀਂ ਇਹ ਗੱਲ ਬਹੁਤ ਵਾਰ ਲੋਕਾਂ ਦੇ ਮੂੰਹੋਂ ਸੁਣੀ ਹੋਏਗੀ। ਤੁਸੀਂ ਆਪ ਵੀ ਇਹ ਗੱਲ ਬਹੁਤ ਵਾਰ ਲੋਕਾਂ ਨੂੰ ਕਹੀ ਹੋਏਗੀ ਕਿ ਮੇਰੇ ਲੱਗਦਾ ਕਿਸੇ ਨੇ ਲੇਖ ਬੰਨ੍ਹ ਦਿੱਤੇ ਨੇ, ਤਾਂ ਹੀ ਮੇਰਾ ਕੋਈ ਕੰਮ ਨਹੀਂ ਬਣਦਾ, ਤਾਂ ਹੀ ਹਰ ਕੰਮ ਦੇ ਵਿੱਚ ਰੁਕਾਵਟ ਆਉਂਦੀ ਹੈ, ਤਾਂ ਹੀ ਮੇਰੀ ਜ਼ਿੰਦਗੀ ਵਿੱਚ ਇੰਨੀਆਂ ਟੈਨਸ਼ਨਾਂ ਚੱਲ ਰਹੀਆਂ ਨੇ। ਪਰ ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਬਿਲਕੁਲ ਵੀ ਲੋੜ ਨਹੀਂ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਹਰ ਗੱਲਬਾਤ ਸਾਂਝੀ ਕਰਾਂਗੇ ਕਿ ਉਹ ਲੇਖ ਕਿਵੇਂ ਪਤਾ ਲੱਗਦਾ ਕਿ ਬੰਨੇ ਹੋਏ ਨੇ, ਕਿਵੇਂ ਪਤਾ ਲੱਗਦਾ ਕਿ ਇਹ ਲੇਖ ਕਿਹਨੇ ਬੰਨੇ ਨੇ, ਕਿਵੇਂ ਪਤਾ ਲੱਗੇਗਾ ਕਿ ਇਹ ਲੇਖ ਕਿਵੇਂ ਖੁੱਲਣਗੇ। ਸਾਰੀ ਗੱਲਬਾਤ ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਪਿੰਡ ਦੇ ਵਿੱਚ ਇੱਕ ਛੱਬੀ ਸਾਲ ਦਾ ਨੌਜਵਾਨ ਰਹਿੰਦਾ ਸੀ, ਜੋ ਆਪਣੇ ਪਰਿਵਾਰ ਦੇ ਨਾਲ ਬਹੁਤ ਹੀ ਪਿਆਰ ਨਾਲ ਰਹਿੰਦਾ ਸੀ। ਪਰ ਉਹ ਨੌਜਵਾਨ ਬਹੁਤ ਹੀ ਪਰੇਸ਼ਾਨ ਸੀ, ਕਿਉਂਕਿ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਅੱਗੇ ਕੁਝ ਵੀ ਵਿਖਾਈ ਨਹੀਂ ਦਿੰਦਾ ਸੀ। ਉਹ ਨੌਜਵਾਨ ਅਜੇ ਤੱਕ ਕੋਈ ਵੀ ਪੈਸੇ ਕਮਾਉਣ ਨਹੀਂ ਲੱਗਿਆ ਸੀ। ਨੌਜਵਾਨ ਨੂੰ ਇਦਾਂ ਲੱਗਦਾ ਸੀ ਕਿ ਉਸਨੇ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਹੈ, ਕਿਉਂਕਿ ਉਸ ਨੌਜਵਾਨ ਨੇ ਆਪਣੇ ਘਰਦਿਆਂ ਤੋਂ ਪੈਸੇ ਲੈ ਕੇ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਨੂੰ ਉਸ ਕੰਮ ਦੇ ਵਿੱਚ ਘਾਟਾ ਪੈ ਗਿਆ ਸੀ। ਇੱਕ ਦਿਨ ਉਹ ਨੌਜਵਾਨ ਰਾਤ ਨੂੰ ਸੁੱਤਾ ਪਿਆ ਸੀ ਤੇ ਉਸ ਨੂੰ ਇੱਕ ਸੁਪਨਾ ਆਉਂਦਾ ਹੈ। ਸੁਪਨੇ ਦੇ ਵਿੱਚ ਉਸ ਨੌਜਵਾਨ ਨੂੰ ਦਿਸਦਾ ਹੈ ਕਿ ਅੱਗੇ ਉਸ ਦਾ ਵਿਆਹ ਹੋ ਗਿਆ, ਵਿਆਹ ਹੋ ਕੇ ਬੱਚੇ ਹੋ ਗਏ ਨੇ ਤੇ ਉਸ ਦੇ ਘਰ ਵਾਲੇ ਮੰਗ ਰਹੇ ਨੇ, ਉਸ ਦੇ ਬੱਚੇ ਰੋਟੀ ਨੂੰ ਤਰਸ ਰਹੇ ਨੇ, ਕਿਉਂਕਿ ਜ਼ਿੰਮੇਵਾਰੀਆਂ ਇੰਨੀਆਂ ਵੱਧ ਗਈਆਂ ਨੇ ਕਿ ਉਸ ਕੋਲ ਪੈਸੇ ਵੀ ਨਹੀਂ ਹੈਗੇ ਤੇ ਉਹ ਆਪਣਾ ਘਰ ਖਰਚ ਵੀ ਨਹੀਂ ਤੋਰ ਰਿਹਾ। ਇੰਨਾ ਸੁਪਨਾ ਆਉਣ ਤੇ ਉਹ ਅਚਾਨਕ ਅੱਖਾਂ ਖੋਲ੍ਹ ਲੈਂਦਾ ਤੇ ਡਰ ਜਾਂਦਾ ਤੇ ਡਰਦਾ ਹੋਇਆ ਸੋਚਦਾ ਕਿ ਜੇ ਮੇਰਾ ਫਿਊਚਰ ਵਿੱਚ ਕੁਝ ਨਾ ਬਣਿਆ, ਮੈਂ ਪੈਸੇ ਨਾ ਕਮਾਉਣ ਲੱਗਿਆ, ਤਾਂ ਮੇਰੀ ਜ਼ਿੰਦਗੀ ਬਹੁਤ ਔਖੀ ਹੋ ਜਾਏਗੀ, ਕਿਉਂਕਿ ਅੱਗੇ ਮੇਰਾ ਵਿਆਹ ਹੋ ਜਾਣਾ, ਜ਼ਿੰਮੇਵਾਰੀਆਂ ਵੱਧ ਜਾਣੀਆਂ ਨੇ ਤੇ ਮੈਂ ਆਪਣੀਆਂ ਜ਼ਿੰਮੇਵਾਰੀਆਂ ਕਿਵੇਂ ਪੂਰੀਆਂ ਕਰੂੰਗਾ। ਬਹੁਤ ਪਰੇਸ਼ਾਨ ਹੁੰਦਾ ਤੇ ਅਗਲੇ ਦਿਨ ਸਾਰੀ ਗੱਲਬਾਤ ਆਪਣੀ ਮਾਂ ਨਾਲ ਸਾਂਝੀ ਕਰਦਾ। ਮਾਂ ਪੁੱਛਦੀ ਹੈ ਕਿ ਪੁੱਤਰਾ, ਹੁਣ ਤੂੰ ਕੀ ਕਰੇਂਗਾ? ਤਾਂ ਉਹ ਪੈਸੇ ਆਪਣੇ ਘਰਦਿਆਂ ਤੋਂ ਮੰਗਦਾ ਤੇ ਕਹਿੰਦਾ ਕਿ ਮੈਂ ਕੋਈ ਨਾ ਕੋਈ ਕੰਮ ਸ਼ੁਰੂ ਕਰੂੰਗਾ। ਤੇ ਉਹੀ ਗੱਲ ਹੁੰਦੀ ਹੈ, ਉਸ ਨੂੰ ਕੰਮ ਦੇ ਵਿੱਚ ਘਾਟਾ ਪੈ ਜਾਂਦਾ ਹੈ ਤੇ ਘਾਟਾ ਪੈ ਕੇ ਉਸਦੇ ਪੈਸੇ ਖਰਾਬ ਹੋ ਜਾਂਦੇ ਨੇ। ਉਹ ਲੜਕਾ ਬਹੁਤ ਹੀ ਪਰੇਸ਼ਾਨ ਹੁੰਦਾ ਹੈ ਕਿ ਨੌਕਰੀ ਕੋਈ ਮਿਲ ਨਹੀਂ ਰਹੀ, ਘਾਟੇ ਪੈ ਰਹੇ ਨੇ, ਲੱਗਦਾ ਕਿਸੇ ਨੇ ਮੇਰੇ ਕਰਮ ਹੀ ਬੰਨ੍ਹ ਦਿੱਤੇ ਨੇ, ਮੇਰੇ ਕਿਸੇ ਨੇ ਲੇਖ ਹੀ ਬੰਨ੍ਹ ਦਿੱਤੇ ਨੇ। ਉਸ ਲੜਕੇ ਦੀ ਮਾਂ ਟੂਣੇ ਟੱਪਿਆਂ ਤੇ ਬਹੁਤ ਯਕੀਨ ਕਰਦੀ ਸੀ ਤੇ ਉਹ ਇੱਕ ਬਾਬੇ ਕੋਲ ਜਾਂਦੀ ਹੈ। ਉੱਥੇ ਜਾ ਕੇ ਪੁੱਛਦੀ ਹੈ ਕਿ ਸਾਡੇ ਲੜਕੇ ਦਾ ਕੋਈ ਵੀ ਕੰਮਕਾਰ ਨਹੀਂ ਚੱਲ ਰਿਹਾ, ਦੱਸੋ ਕੀ ਕਰੀਏ? ਲੱਗਦਾ ਸਾਡੇ ਲੜਕੇ ਦੇ ਕਰਮ ਕਿਸੇ ਨੇ ਬੰਨ੍ਹ ਦਿੱਤੇ ਨੇ, ਉਹਨੂੰ ਕੰਮ ਦੇ ਵਿੱਚ ਵੀ ਘਾਟਾ ਪੈ ਜਾਂਦਾ ਹੈ, ਅੱਗੇ ਵੀ ਕੋਈ ਦਿਖਾਈ ਨਹੀਂ ਦਿੰਦਾ। ਅੱਗੋਂ ਉਹ ਮਾਤਾ ਉਸ ਬਾਬੇ ਨੂੰ ਕਹਿੰਦੀ ਹੈ ਕਿ ਸਾਡੇ ਬੱਚੇ ਨੂੰ ਬੁਰੇ ਸੁਪਨੇ ਵੀ ਆਉਂਦੇ ਨੇ। ਉਹ ਅੱਗੋਂ ਬਾਬਾ ਫਿਰ ਕਹਿੰਦਾ ਕਿ ਤੁਹਾਡੇ ਕਰਮ ਲੱਗਦਾ ਕਿਸੇ ਨੇ ਪੱਕੇ ਬੰਨੇ ਹੋਏ ਨੇ, ਤੁਸੀਂ ਇਦਾਂ ਕਰਿਓ, ਇੱਕ ਨਾਰੀਅਲ ਲਿਓ, ਉਸ ਨਾਰੀਅਲ ਨੂੰ ਸਿਰ ਉੱਪਰੋਂ ਵਾਰ ਕੇ ਪਾਣੀ ਦੇ ਵਿੱਚ ਸੁੱਟ ਦਿਓ, ਸਭ ਕੁਝ ਠੀਕ ਹੋ ਜਾਏਗਾ। ਅਗਲੇ ਦਿਨ ਉਹ ਉਦਾਂ ਹੀ ਕਰਦੇ ਨੇ, ਪਰ ਕੁਝ ਵੀ ਠੀਕ ਨਹੀਂ ਹੁੰਦਾ। ਉਹ ਲੜਕਾ ਬਹੁਤ ਹੀ ਪਰੇਸ਼ਾਨ ਬਿਮਾਰ ਇੱਕ ਸੜਕ ਤੇ ਜਾ ਰਿਹਾ ਸੀ ਤੇ ਬਹੁਤ ਹੀ ਪਰੇਸ਼ਾਨ ਹੋ ਕੇ ਸੜਕ ਦੇ ਕਿਨਾਰੇ ਬੈਠਾ ਹੋਇਆ ਸੀ। ਕੋਲੋਂ ਦੀ ਇੱਕ ਬਜ਼ੁਰਗ ਬਾਬਾ ਲੰਘਦਾ ਤੇ ਉਹਨੂੰ ਵੇਖ ਕੇ ਪੁੱਛਦਾ, ਕੀ ਗੱਲ ਪੁੱਤਰਾ, ਬਹੁਤ ਪਰੇਸ਼ਾਨ ਲੱਗਦਾ? ਤਾਂ ਉਹ ਲੜਕਾ ਸਾਰੀ ਗੱਲਬਾਤ ਉਸ ਇਨਸਾਨ ਨੂੰ ਦੱਸਦਾ ਤੇ ਕਹਿੰਦਾ, ਮੈਨੂੰ ਅੱਗੇ ਕੁਝ ਵੀ ਵਿਖਾਈ ਨਹੀਂ ਦਿੰਦਾ, ਸਾਡੇ ਘਰ ਦੇ ਤਾਂ ਕਹਿੰਦੇ ਨੇ ਤੇਰੇ ਕਿਸੇ ਨੇ ਲੇਖ ਬੰਨ੍ਹ ਦਿੱਤੇ ਨੇ, ਤੇਰੇ ਕਿਸੇ ਨੇ ਕਰਮ ਬੰਨ੍ਹ ਦਿੱਤੇ ਨੇ। ਤਾਂ ਅੱਗੋਂ ਉਹ ਬਜ਼ੁਰਗ ਬਾਬਾ ਕਹਿੰਦਾ ਕਿ ਸਹੀ ਕਿਹਾ, ਤੇਰੇ ਕਰਮ ਕਿਸੇ ਨੇ ਬੰਨੇ ਹੋਏ ਨੇ, ਤੈਨੂੰ ਮੈਂ ਤਰੀਕਾ ਦੱਸਦਾ, ਨਾਲੇ ਤਾਂ ਤੈਨੂੰ ਇਹ ਪਤਾ ਲੱਗ ਜੂਗਾ ਕਿ ਤੇਰੇ ਕਰਮ ਬੰਨੇ ਕਿਹਨੇ ਨੇ, ਨਾਲੇ ਤੈਨੂੰ ਇਹ ਪਤਾ ਲੱਗ ਜੇਗਾ ਕਿ ਤੂੰ ਆਪਣੇ ਕਰਮ ਖੋਲਣੇ ਕਿੱਦੇ ਨੇ। ਉਹ ਲੜਕਾ ਬਹੁਤ ਹੀ ਧਿਆਨ ਨਾਲ ਉਹਨਾਂ ਦੀ ਗੱਲ ਸੁਣਨ ਲੱਗ ਜਾਂਦਾ ਹੈ। ਉਹ ਫਕੀਰ ਬਾਬਾ ਉਸ ਨੂੰ ਕਹਿੰਦਾ ਕਿ ਸਭ ਤੋਂ ਪਹਿਲਾਂ ਤੈਨੂੰ ਇਹ ਦੱਸਦਾ ਕਿ ਤੇਰੇ ਕਰਮ ਬੰਨੇ ਕਿਹਨੇ ਨੇ, ਤੈਨੂੰ ਇਹ ਕਿਵੇਂ ਪਤਾ ਲੱਗੇਗਾ? ਤਾਂ ਉਹ ਲੜਕਾ ਕਹਿੰਦਾ ਕਿ ਜਲਦੀ ਦੱਸੋ। ਤਾਂ ਉਹ ਫਕੀਰ ਬਾਬਾ ਕਹਿੰਦਾ ਕਿ ਤੇਰੇ ਕਰਮ ਕਿਸੇ ਹੋਰ ਨੇ ਨਹੀਂ ਬੰਨੇ, ਤੇਰੇ ਕਰਮ ਸਿਰਫ ਤੂੰ ਆਪ ਬੰਨੇ ਨੇ। ਉਹ ਪੁੱਛਦਾ, ਮੈਂ ਆਪ ਆਪਣੇ ਕਰਮ ਕਿਵੇਂ ਬੰਨ ਸਕਦਾ? ਤਾਂ ਉਹ ਫਕੀਰ ਬਾਬਾ ਜਵਾਬ ਦਿੰਦਾ ਕਿ ਤੂੰ ਡਰਦਾ ਬਹੁਤ ਹੈ, ਅੱਗੇ ਫਿਊਚਰ ਨੂੰ ਸੋਚੀ ਜਾ ਰਿਹਾ ਤੇ ਸੋਚ-ਸੋਚ ਕੇ ਪਰੇਸ਼ਾਨ ਹੋ ਰਿਹਾ। ਤੂੰ ਆਪਣੀ ਸੋਚ ਬੰਨੀ ਹੋਈ ਹੈ ਕਿ ਮੈਂ ਅੱਜ ਕੁਝ ਨਹੀਂ ਕਰ ਰਿਹਾ, ਮੇਰਾ ਆਉਣ ਵਾਲਾ ਫਿਊਚਰ ਬਹੁਤ ਡਾਰਕ ਹੈ, ਇਦਾਂ ਕਦੀ ਨਹੀਂ ਹੋਣਾ। ਤੂੰ ਆਪਣੇ ਪੈਰਾਂ ਨੂੰ ਆਪਣੇ ਸੋਚ ਦੀ ਜੰਜੀਰਾਂ ਨਾਲ ਬੰਨਿਆ ਹੋਇਆ ਹੈ, ਹੋਰ ਕੋਈ ਵੀ ਤੇਰੇ ਤੇ ਟੂਣਾ ਟੱਪਾ ਨਹੀਂ ਕਰ ਸਕਦਾ, ਤੇਰੇ ਕਰਮ ਨਹੀਂ ਬੰਨ ਸਕਦਾ। ਤੂੰ ਆਪਣੇ ਕਰਮ ਆਪ ਬੰਨੇ ਨੇ ਤੇ ਇਹ ਕਰਮ ਖੋਲ ਵੀ ਤੂੰ ਆਪ ਹੀ ਸਕਦਾ ਹੈ। ਉਹ ਲੜਕਾ ਪੁੱਛਦਾ ਕਿਵੇਂ? ਤਾਂ ਉਹ ਫਕੀਰ ਬਾਬਾ ਕਹਿੰਦਾ ਕਿ ਤੂੰ ਆਪਣੇ ਕਰਮ ਆਪਣੀ ਮਿਹਨਤ ਨਾਲ ਖੋਲ ਸਕਦਾ ਹੈ। ਫੇਰ ਕੀ ਹੋਇਆ ਜੇ ਤੈਨੂੰ ਘਾਟਾ ਪੈ ਗਿਆ, ਫੇਰ ਕੀ ਹੋਇਆ ਜੇ ਤੇਰਾ ਅੱਜ ਕੰਮ ਨਹੀਂ ਚੱਲਿਆ? ਇੱਕ ਸਮਾਂ ਆਉਣਾ ਜਦੋਂ ਤੇਰੇ ਕੋਲੇ ਪੈਸਾ ਵੀ ਹੋਏਗਾ, ਤੇਰਾ ਪਰਿਵਾਰ ਵੀ ਹੋਏਗਾ, ਬਸ ਤੂੰ ਇਹਨੂੰ ਖੋਲਣਾ ਕਿੱਦਾਂ? ਮਿਹਨਤ ਕਰਕੇ। ਮਿਹਨਤ ਕਿੱਦਾਂ ਕਰਨੀ ਹੈ? ਪੋਜ਼ਿਟਿਵ ਸੋਚ ਕੇ। ਇਹ ਦਰਅਸਲ ਕਹਾਣੀ ਉਸ ਲੜਕੇ ਦੀ ਨਹੀਂ ਸੀ, ਇਹ ਕਹਾਣੀ ਆਪਣੀ ਹੈ। ਆਪਾਂ ਨੂੰ ਵੀ ਆਪਣੀ ਜ਼ਿੰਦਗੀ ਵਿੱਚ ਅੱਗੇ ਕੁਝ ਨਹੀਂ ਦਿਸਦਾ, ਪਰ ਆਪਾਂ ਨੂੰ ਯਕੀਨ ਮੰਨਿਓ ਉਸ ਰੱਬ ਨੇ ਇਸ ਧਰਤੀ ਤੇ ਭੇਜਿਆ ਤੇ ਕੁਝ ਸੋਚ ਕੇ ਭੇਜਿਆ। ਆਪਣਾ ਦਾਣਾ ਪਾਣੀ ਸਭ ਕੁਝ ਤੈਅ ਹੈ, ਆਪਾਂ ਨੂੰ ਇੰਨੀ ਚੀਜ਼ ਮਿਲਣੀ ਹੈ ਤੇ ਬਸ। ਕਈ ਵਾਰ ਆਪਾਂ ਲੋਕਾਂ ਵੱਲ ਵੇਖ ਕੇ ਬਹੁਤ ਪਰੇਸ਼ਾਨ ਹੁੰਨੇ ਆ ਕਿ ਉਹਦੇ ਕੋਲ ਇਹ ਚੀਜ਼ ਹੈ, ਮੇਰੇ ਕੋਲ ਇਹ ਚੀਜ਼ ਹੈ ਨਹੀਂ। ਇੱਕ ਗੱਲ ਯਾਦ ਰੱਖਿਓ, ਉਸ ਪਰਮਾਤਮਾ ਨੇ ਕਿਸੇ ਦੇ ਵੀ ਹੱਥਾਂ ਦੇ ਨਿਸ਼ਾਨ ਵੱਖ-ਵੱਖ ਬਣਾਏ ਨੇ, ਇੱਕੋ ਜਿਹੇ ਨਹੀਂ ਬਣਾਏ, ਤੇ ਫੇਰ ਆਪਣਾ ਫਿਊਚਰ ਕਿਵੇਂ ਇੱਕੋ ਜਿਹਾ ਹੋਏਗਾ? ਹਰ ਇਨਸਾਨ ਦੀ ਕਿਸਮਤ ਦੇ ਵਿੱਚ ਕੁਝ ਵੱਖਰਾ ਉਹਨੇ ਲਿਖਿਆ ਜੋ ਸਮਾਂ ਆਉਣ ਤੇ ਮਿਲ ਜਾਣਾ। ਇਸ ਕਰਕੇ ਪਰੇਸ਼ਾਨ ਨਾ ਹੋ, ਕਿਸੇ ਨੇ ਲੇਖ ਨਹੀਂ ਬੰਨੇ, ਲੇਖ ਆਪਾਂ ਆਪਣੀ ਸੋਚ ਕਰਕੇ ਬੰਨੇ ਹੋਏ ਨੇ। ਇਹਨਾਂ ਨੂੰ ਖੋਲ੍ਹਣਾ ਵੀ ਆਪਾਂ, ਖੋਲ੍ਹਣਾ ਵੀ ਮਿਹਨਤ ਕਰਕੇ ਹੈ। ਸ਼ਰਮ ਦੂਰ ਕਰੋ ਤੇ ਮਿਹਨਤ ਕਰਨੀ ਸ਼ੁਰੂ ਕਰੋ, ਇਹ ਕਰਮ ਵੀ ਸਹੀ ਹੋ ਜਾਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ ਸ਼ਿਵ ਕੇ ਦਰਵੇਸ਼ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।